ਮੇਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਸੱਜਣੋ। ਤੇ ਮਿਲਾਵਾਂਗੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਬੂਟੇ, ਸੌਰੀ, ਫੂਲੇ ਨੂੰ। ਤਰੀਕ ਅੱਜ 29 ਹੋ ਗਈ ਆ, ਹਨਾ? ਇੰਨੀ ਆ? ਚੈੱਕ ਕਰ ਲਾ ਮਾੜੀ ਜੀ, ਦੱਸ ਦਈਏ, ਭੈਣਾਂ ਭਰਾ ਕਹਿੰਦੇ ਤਰੀਕ ਦੱਸਿਆ ਕਰੋ।
ਨਹੀਂ, 29 ਹੈ।
ਹੈਂ?
29 ਹੈ।
ਅੱਜ ਸੱਜਣੋ 29 ਤਰੀਕ ਆ ਤੇ 8ਵਾਂ ਮਹੀਨਾ ਵਾ, ਤੁਸੀਂ ਤਰੀਕ ਨੋਟ ਕਰ ਲਿਓ। ਕਈ ਭੈਣਾਂ ਭਰਾਵਾਂ ਦੇ ਮੈਸੇਜ ਆਉਂਦੇ ਸੀ ਵੀ ਤਰੀਕ ਜ਼ਰੂਰ ਬੋਲ ਦਿਆ ਕਰੋ। ਆਜੋ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾਉਣੇ ਆ ਭਾਊ ਸੁਖਦੇਵ ਹਰਾਂ ਕੋਲੋਂ। ਮੰਨ ਲਓ ਵੀ ਦੋ ਸੂਏ ਸਵਾਏ ਤੇ ਦੋ ਗੱਭਣ ਜਾਨਵਰ ਆ ਵੀ। ਮੈਂਹ ਦਾ ਕੋਈ ਓੜਾ ਬੰਨਾ ਨਹੀਂ, ਬੜਾ ਚੰਗਾ ਵਜਨ ਵਜੂਦ, ਓਕੇ ਰਿਪੋਰਟ ਮੈਂਹ ਆ। ਇਹਦਾ ਲੇਖਾ ਜੋਖਾ ਪੁੱਛ ਕੇ ਪਹਿਲਾਂ ਆਪਾਂ ਕਰੀਏ ਸ਼ੁਰੂ, ਤੇ ਉਸ ਤੋਂ ਬਾਅਦ ਲਾਸਟ ਤੇ ਤੁਹਾਨੂੰ ਇੱਕ ਟੌਪ ਦੀ ਵੱਛੀ ਵੀ ਵਿਖਾਈਏ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੀ ਮਿਹਰ ਹੈ ਗੁਰੂ ਰਾਮਦਾਸ ਦੀ ਕਿਰਪਾ।
ਸ਼ੁਕਰ ਹੈ, ਗੁਰੂ ਰਾਮਦਾਸ ਦੀ ਮਿਹਰ ਹੀ ਰਵੇ।
ਹਾਂ, ਮਿਹਰ ਉਹਦੀ।
ਤੇ ਕਿਵੇਂ ਫੂਲਾ ਸਿਆਂ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਬੜੀ ਮਿਹਰ ਹੈ।
ਅੱਜ ਤਾਂ ਠੋਕੀ ਆ ਨਾ ਪੱਗ ਵੀ ਪੂਰੀ ਕਰੜੀ ਕਰਕੇ।
ਹਾਂ।
ਤੇ ਭਾਊ ਜੀ, ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ ਸਿੰਘ। ਸਾਡਾ ਚਾਚੇ ਭਤੀਜੇ ਦਾ ਵਪਾਰ ਆ।
ਫੂਲਾ।
ਫੂਲਾ।
ਸ਼ੂਸ਼ਕ ਵਾਲਾ। ਹਾਂ। ਇਹ ਵਲਟੋਹੇ ਵਾਲਾ।
ਵਲਟੋਹੇ ਵਾਲਾ। ਨੰਬਰ ਹੈਗਾ 8872880568 ਤੇ 8196844032 ਇਹਦਾ ਜੀ।
ਇਹਦੇ ਤੇ ਸੰਪਰਕ
ਕਰੋ। ਦੋਵਾਂ ਤੇ ਸੰਪਰਕ ਕਰ ਲੈਣਾ।
ਤੇ ਅੱਜ ਚਾਰ ਵਿਖਾ ਦਈਏ?
ਚਾਰ ਇੱਕ ਸਿਰੇ ਦੀਆਂ ਮਹੀਂ ਆ ਸਾਰੀਆਂ ਹੀ।
ਠੀਕ ਆ।
ਆ ਦੋ ਮਹੀਂ ਗੱਭਣਾਂ ਦੀ ਤੇ ਭਾਵੇਂ ਕੋਈ ਗਰੰਟੀ ਵੀ ਲੈ ਜਾਏ, ਜਿੱਡੀਆਂ ਮਹੀਂ ਸਿਰੇ ਦੀਆਂ।
ਓਕੇ।
ਹਾਂ, ਬਹੁਤ ਚੰਗੀਆਂ।
ਤੇ ਇਹਦਾ ਕੀ ਲੇਖਾ ਜੋਖਾ ਫਿਰ?
ਇਹ ਤੀਜਾ ਸੂਆ ਕੁਲਦੀਪ ਸਿੰਘ ਮਹਿ ਸੂਣੀ, ਪਹਿਲੇ ਸੂਏ ਦਾ 11 ਲੀਟਰ ਦਾ ਰਿਕਾਰਡ ਆ, ਦੂਜੇ ਸੂਏ ਦਾ 16 ਕਿਲੋ ਦਾ। ਐਰਕੀ ਦੇ ਦੇ ਦੁੱਧ ਮਹਿ 18 ਕਿਲੋ, ਇਹ ਦੇ ਦੇ 12 ਕਿਲੋ, ਅਗਲੇ ਨੇ ਆਪਦੀ ਵੇਖਣੀ।
ਸਮਝ ਲਾਵੇ ਅਗਲਾ।
ਸਮਝ ਲਾਵੇ, ਵਜਨ ਨਾੜਾਂ ਵੇਖ ਪਿੰਡੇ ਤੇ।
ਭਰੀ ਪਈ ਆ।
ਆਹ, ਕਿਸੇ ਗੱਲੋਂ ਮਹਿ ਘੁੱਸੀ ਨਹੀਂ, ਹੱਥ ਧਰਾਈ ਨਹੀਂ ਮੈਂ।
ਸੂਆ ਤੀਜਾ।
ਸੂਆ ਤੀਜਾ ਸੂਣੀ।
ਦਿਨ ਕਿੰਨੇ ਲੈ ਜੂ?
ਦਿਨ ਅਜੇ ਹਫਤਾ ਲੈ ਜੂਗੀ।
ਹਫਤਾ ਲੈ ਜੂ ਕਰਦੀ।
ਪਿੱਛੇ ਦੀ ਆਪਣੀ ਗਰੰਟੀ ਹੋਊਗੀ, ਥਣ ਅਗਲਾ ਚੈੱਕ ਕਰਕੇ ਲੈ ਜੇ।
ਧੰਨਵਾਦ।
ਹਾਂ।
ਪਿੱਛੇ ਦੀ ਗਰੰਟੀ ਆ 3-4 ਦਿਨਾਂ ਦੀ।
ਹਾਂ, ਹਾਂ।
ਤੇ ਥਣ ਇੱਥੇ ਆ ਕੇ ਆਪਦੇ ਟਿੱਪ ਕੇ ਲੈ ਜੇ, ਸੂਆ ਤੀਜਾ। ਖੋਲ।
ਜੇ ਨਹੀਂ ਕਿਸੇ ਨੇ ਟਿੱਪਣ ਆਉਣਾ, ਮੈਂ ਉੱਤਰਦੀ ਗੱਡੀ ਚੋਂ ਟਿੱਪ ਕੇ ਫੇਰ ਰੁਪਈਏ ਦੇਵੇ।
ਧੰਨਵਾਦ। ਵੀ ਜੇ ਕੋਈ ਸੱਜਣ ਨਹੀਂ ਆਉਂਦਾ, ਆਪਦੇ ਘਰੇ ਵੀ ਟਿੱਪ ਲੇ ਮਹਿ, ਵੀ ਗਰੰਟੀ ਨਾਲ ਭੇਜ ਦਿਆਂਗੇ।
ਆ, ਗਰੰਟੀ ਨਾਲ ਭੇਜ।
ਨਾੜਾਂ ਵੇਖੋ ਸਰੀਰ ਤੇ ਭਾਊ ਦੀ ਗੱਲ ਵਾਂਗੂ ਗੁੰਦੀ ਪਈ ਆ ਤੇ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਨਾ ਕਿਸੇ ਨੇ ਸਾਂਭੀ ਐਨ ਜਿਵੇਂ ਰੂੰ ਤੁੰਨ ਤੁੰਨ ਕੇ ਭਰ ਕੇ ਗੋਲ ਕਰ ਦਿੰਦੇ ਨਾ ਉਹ ਸਰਾਣਾ, ਤੇ ਐਂ ਕੀਤੀ ਪਈ ਆ, ਬੜੀ ਜੰਮੀ ਪਲੀ ਨਿੱਗਰ ਮੈਂਹ ਆ ਸੱਜਣੋ। ਤੇ ਬਾਕੀ ਆਇਆ ਤਾਂ ਕੇਰਾ ਸ਼ਹਿਦ ਹੀ ਹੋਊ ਚਾਰਾਂ ਚੋਂ।
ਸ਼ਾਇਦ ਸ਼ਾਇਦ ਹੀ ਹੈ ਚੌਂ ਚੌਂ।
ਓਕੇ, ਲੈ ਵੇ।
ਪੋਲਾ ਫਿਰ ਇਹ ਨਹੀਂ ਕਾਈਡੀ ਰੂੰ ਵਰਗੀ ਪੋਲੀ ਹੂੰ ਮੈਂ।
ਹਾਂ, ਥਣ ਚੰਗਾ, ਦੁੱਧ ਦੇਊਗੀ ਮੈਂਹ।
ਦੁੱਧ ਮੈਂ 15-16 ਕਿਲੋ ਮਾਨਤੀ ਦੇ
ਆ ਇਹਨਾਂ ਦਾ ਦੇ ਦੂਗੀ 14 15, ਖੁੱਲਾ ਦੁੱਧ ਪਾਈ ਜਾਊਗੀ ਜੇ ਕੋਈ ਸੱਜਣ।
ਖੁੱਲਾ ਦੁੱਧ ਦੇਊ, ਧੜੇਦਾਰ ਮੈਂ ਆ, ਮਾੜੀ ਨਹੀਂ।
ਹਾਂ, ਤੇ ਬਾਕੀ ਆ ਢੱਲਾਂ ਢੁੱਲਾਂ, ਬਾਕੀ ਸੁਭਾਅ ਚੰਗਾ।
ਬਹੁਤ ਚੰਗੀ ਮੈਂ,
ਬੜੀ ਠੰਡੀ ਵੀਰ ਜੀ।
ਹਾਂ, ਸੁਭਾਅ ਚੰਗਾ, ਚਮੜੀ ਆ ਗਈ ਪਤਲੀ, ਸੰਭੀ ਚੰਗੀ ਆ।
ਬੜੀ ਚੰਗੀ ਆ, ਸੰਭੀ ਚੰਗੀ।
ਤੇ ਫੂਲਾ ਸਿਆਂ ਤੇ ਭਾਊ ਜੀ
ਮੁੱਲ ਦਾ ਕੁਲਦੀਪ ਸਿੰਘ 1.35।
ਠੀਕ ਆ, 1.35 ਵਾਲਾ ਰਾਹ ਛੱਡ ਦਿਓ, ਲੋਕੀ ਕਰੀ ਜਾਂਦੇ ਪਾਣੀ ਆ ਗਿਆ, ਮੰਦਾ ਹੋ ਗਿਆ, ਹੁਣ ਕਰ ਦਿਓ ਯਾਰ ਮਾੜਾ ਮੋਟਾ।
ਹਾਂ ਯਾਰ, ਜੇ ਮੰਦਾ ਨਾ 1.30 ਦੀ ਮੈਂ ਦੇ ਦਾਂਗਾ।
ਫੂਲਾ ਕਰੂ ਕੁਛ ਕਿ ਜਮਾਂ ਹੀ ਪਾਗੀ ਵਿਖਾ।
ਨਹੀਂ, ਚਾਚੇ ਹੀ ਕਰਨਾ ਜੋ ਵੀ।
ਅੱਜ ਤਾਂ ਚਾਚੇ ਨੂੰ ਛੱਡਤਾ ਖੁੱਲਾ, ਆਂਦਾ ਚਾਚਾ ਹੀ ਕਰੂ ਜੋ।
ਹਾਂ ਨਹੀਂ, ਆਪਾਂ ਕੁਲਦੀਪ ਸਿੰਘ ਮੈਂ ਮਹਿੰਗੀ ਨਹੀਂ ਕਿ ਮੈਂ ਵੀ ਮੰਡੀਆਂ 'ਚ ਵੀਡੀਓ ਵੇਣਾ, ਆਪਾਂ ਵੀ ਲੈ ਕੇ ਪੈਸੇ ਲੈ ਕੇ ਲਾਈ ਹੈ, ਲਿਆਂਦੀ ਹੈ।
1.30।
1.30 ਚੋਂ 2000 ਰੁਪਇਆ ਛੋਟ ਕਰਾਂਗੇ, 1.28 ਦੀ ਮੈਂ।
ਹਾਂ ਹਾਂ, ਮੈਂ
ਪਰ ਮੈਂ ਪਤਾ ਹੀ ਕਿੰਨੇ ਦੀ ਏ? ਮੈਂ 1.45 ਦੀ
1,28,000 ਦੀ ਦੇ ਦਿਆਂਗੇ।
1,28,000 ਚ ਆਪਾਂ ਦੇ ਦੇਣੀ ਆ। ਤੇ 5000 ਜਿਹੜਾ ਬੰਦਾ ਸਾਈ ਪਾਵੇ ਮੈਂ ਉਹਨੂੰ ਦੇਣੀ ਆ, 1000 ਵਾਲੇ ਨੂੰ ਮੈਂ ਨਹੀਂ ਮਿਲਣੀ।
ਓਕੇ, ਹਾਂ, ਮੁੜ ਕੇ ਖਰਾਬ ਕਰਦੇ ਹੈ।
ਮੁੜ ਕੇ ਲੋਕੀ ਖਰਾਬ ਬੜਾ ਕਰਦੇ, ਆਪਾਂ ਨੂੰ ਬੰਦਿਆਂ ਦਉ ਨੇ ਅੱਗੇ ਕੀਤਾ ਤੇ ਵਿਕੇ ਵਕਾਏ ਰਹਿਣ ਦਿੰਦੇ ਮੁੜ ਕੇ।
ਹਾਂ, ਵਿਕੇ ਵਕਾਏ ਪਸ਼ੂ।
1000 ਦੀ ਗੱਲ ਕੋਈ ਨਹੀਂ, ਅੱਜ ਕੱਲ੍ਹ 1000 ਰੁਪਈਆ ਜਾਂਦੇ ਆ ਡਾਲੇ ਦਾ, ਤੇ
ਹਾਂ, ਆ ਕੇ। ਹਾਂ, ਤੇ ਫੇਰ ਅਗਲਾ ਕਹਿੰਦਾ ਯਾਰ 1000 ਸਾਈ ਵੀ ਮੋੜ ਦੋ, ਸਾਡਾ ਸਾਈ ਰੱਖ ਗਏ, ਤਿੰਨ ਦਿਨ ਪਸ਼ੂ ਵੇਖਣ ਨਹੀਂ ਆਉਂਦੇ।
1000 ਸਾਈ ਮੋੜੋ। ਤੇ ਆ ਝੋਟੀ ਪਹਿਲਾ ਸੂਆ, 8 ਕਿਲੋ ਕੀ ਧਾਰਾਂ ਗਿੱਲੇ ਹੋਣਗੀਆਂ 10, ਪਰ 8 ਕਿਲੋ ਦੀ ਗਰੰਟੀ ਨਾ ਕੋਈ ਲੈ ਜੇ।
ਓਕੇ, ਠੀਕ ਆ। 8 ਕਿਲੋ ਜਿਹੜਾ ਮਰਜ਼ੀ ਸੱਜਣ ਆ ਜੇ ਚਵਾਵਾਂਗੇ, ਸੂਆ ਪਹਿਲਾ।
ਆ 10 ਕਿਲੋ ਚਵਾਵਾਂਗੇ ਘਰ ਆਏ ਨੂੰ।
ਓਕੇ,
ਸੂਆ ਪਹਿਲਾ, ਚੋਣ ਇੱਕ ਨੰਬਰ ਆ।
ਚੋਣ ਇੱਕ ਨੰਬਰ ਆ।
ਆ ਬੱਚਾ ਲਾ ਕੇ ਵਿਖਾ ਦਾਂਗੇ।
ਕੱਢ ਫੂਲਾ ਸਿਆਂ। ਓਕੇ, ਮਗਰ ਬੱਚਾ ਕੱਟਾ, ਕੱਟੀ ਮਗਰ ਵੀ।
ਰੂੰ ਵਰਗੀ ਪੋਲੀ ਹੋਊ, ਮਗਰ ਕੱਟੀ, ਮਗਰ ਵੀ ਕੱਟੀ ਆ।
ਸੌਰੀ ਫੂਲਾ ਸਿਆਂ, ਕਹਿੰਦਾ ਕੱਟੀ ਆ, ਬੜਕਿਆ ਉਦੋਂ ਹੀ।
8 ਕਿਲੋ ਦੀ ਗਰੰਟੀ ਲੈ ਜੇ, 10 ਕਿਲੋ ਦੁੱਧ ਹੋਊ ਝੋਟੀ ਥੱਲੇ।
ਕਿਆ ਬਾਤ ਆ, ਲੇਵੇ ਖੁੱਲੇ ਡੁੱਲੇ ਦੀ ਆ ਸੱਜਣੋ।
ਆ
10 ਕਿਲੋ ਦੁੱਧ ਨਾ ਤੁਹਾਡੀ ਸੇਵਾ ਤੇ ਟੌਰਾ ਨਾ ਦੇਊਗੀ ਕੱਟੀ। ਆਪਾਂ 12 13 ਤਾਂ ਨਹੀਂ ਕਹਿੰਦੇ। ਓਕੇ ਰਿਪੋਰਟ ਆ, ਭਾਅ ਕਰਾ ਦਿਆਂਗੇ ਤੁਹਾਡੇ ਲੈਣ ਵਾਲਾ। ਮਗਰ ਕੱਟੀ, ਸੂਆ ਪਹਿਲਾ, ਵਿਰਲ ਥਣਾਂ ਦੀ ਆਪਸੀ ਗੈਪ ਦੂਰੀ ਬੜੀ ਸੋਹਣੀ ਲੱਗੀ ਹੋਈ ਆ ਝੋਟੀ ਦੀ।
ਸਾਰੀ ਕੱਟੀ ਚੰਗੀ, ਸੀਲ ਠੰਡੀ ਬੜੀ ਆ, ਚੋਣ ਬੜੀ ਆ।
ਚੋਣ ਤਾਂ ਕਹਿੰਦੀ ਫਿਰ ਮੈਨੂੰ ਲੱਗਾ ਦੁਨੀਆ ਤੋਂ ਨਿਆਰਾ, ਪੋਲੀ ਬੜੀ ਆ।
ਚਾਰੂ ਵੀ ਬੜੀ।
ਚਾਰ
ਓਕੇ, ਖੁਰਲੀ ਚ ਉਹਦੇ ਹੀ ਡਿੱਗ ਪਈ ਲਿਆ। ਮਰਾਉਣੀਆਂ ਧਾਰਾਂ ਇਹਦੀਆਂ।
ਮਰਾ ਲਓ, ਲੈ ਬੋਲੇ
ਲਿਆ ਫੂਲਾ ਸਿਆਂ, ਵਿਖਾ ਦੇ ਦੋ ਦੋ ਧਾਰਾਂ ਭੈਣਾਂ ਭਰਾਵਾਂ ਨੂੰ, ਦੋ ਹੀ ਸੂਏ ਆ।
ਆ।
ਇਹ ਪਸਮਾਊਗਾ, ਆਪਾਂ ਅਗਲੀ ਦਾ ਲੇਖਾ ਜੋਖਾ ਦੱਸ ਦਿਆਂਗੇ।
ਆ
ਫੂਲਾ ਲਿਆਉਂਦਾ ਕੱਟੀ, ਨਾੜੂਆ ਨਾਲ ਆ ਸੱਜਣੋ। ਤੇ ਬਾਕੀ ਤੁਹਾਨੂੰ ਨੇੜੇ ਲਿਆ ਕੇ ਵੀ ਚੈੱਕ ਕਰਾਉਣੇ। ਭਾਊ ਜੀ ਫਿਰ ਇਹਦਾ ਕੀ ਲੇਖਾ ਜੋਖਾ ਉਨੀ ਦੇਰ ਆਪਾਂ।
ਇਹ ਦੂਜਾ ਸੂਆ ਝੋਟੀ ਆ।
ਦੂਜਾ ਸੂਆ, ਸਿੰਗ ਬੜਾ ਨਿੱਕਾ ਨਿੱਕਾ ਹੀ।
ਆ ਸਾਰੀ ਚੰਗੀ ਝੋਟੀ ਕੁਲਦੀਪ ਸਿੰਘ, 13.5 ਕਿਲੋ ਦੀ ਗਰੰਟੀ ਨਾਲ ਝੋਟੀ ਲੈ ਜੇ ਕੋਈ ਕੱਲ ਕੋਰੇ ਕਾਗਜ਼ ਤੇ ਲਿਖਾ ਕੇ।
13.5 ਕਿਲੋ ਦੁੱਧ ਹੀ ਓਟ ਦੇ ਦਿਆਂਗੇ ਯਾਰ।
ਆ ਪਹਿਲੇ ਸੂਏ ਝੋਟੀ ਦਿੱਤਾ ਹੈ।
ਕਿਆ ਬਾਤ ਆ। ਸੂਆ ਦੂਜਾ।
ਸੂਆ ਦੂਜਾ।
ਓਕੇ, ਦਿਨ ਕਿੰਨੇ ਪਏ ਇਹਦੇ ਭਾਊ ਜੀ?
ਦਿਨ ਅਜੇ ਹਫਤਾ ਵੀ ਲੈ ਜੂ, ਪਿੱਛੇ ਦੀ ਥਣਾਂ ਦੀ ਗਰੰਟੀ ਹੋਊਗੀ।
ਠੀਕ ਆ, ਭਾਰ ਦੀ ਗਾਰੰਟੀ ਦੇ ਦਈਏ, ਥਣ ਇੱਥੇ ਆ ਕੇ ਵੇਖੇ ਅਗਲਾ।
ਜੇ ਆ ਭਾਰ ਦੀ ਆਪਣੀ ਗਰੰਟੀ,
ਥਣਾਂ ਦਾ ਨਹੀਂ ਪਤਾ ਲੱਗਦਾ, ਕਈ ਵਾਰੀ ਸ਼ਾਮ ਨੂੰ 19-21 ਹੋ ਜਾਂਦੀ ਆ।
ਲੋਕੀ 3 ਦਿਨਾਂ ਦੀ ਗਰੰਟੀ ਦਿੰਦੇ, ਪਿੱਛੇ ਦੀ 8 ਦਿਨਾਂ ਦੀ ਦੇਵਾਂਗੇ ਦੋ ਮਈ ਦੀ।
ਧੰਨਵਾਦ।
ਹੈ
ਥਣ ਬੜਾ ਪਾਵਰ ਵਾਲਾ, ਝੋਟੀ ਤੇਰੀ ਦੁੱਧ ਦਊਗੀ, ਲਿਖ ਕੇ ਲੈ ਜੇ ਗੱਲ।
14 ਕਿਲੋ ਦੁੱਧ ਦੀ ਮੇਰੇ ਤੋਂ ਭਾਵੇਂ ਕੋਈ ਲਿਖਾ ਕੇ ਲੈ ਜੇ,
ਹਾਂ ਵਾਕਿਆ ਹੀ ਸਿਆਣੀ ਗੱਲ ਆ। ਚਲ ਇਹਨੂੰ ਦੇਣੇ ਲੈ ਜੂ ਅਜੇ ਹਫਤਾ।
ਹਫਤਾ ਲੈ ਜੂਗੀ। ਇੰਨੀ ਬਾਨੀ ਥੱਲਿਓ ਕੁਲਦੀਪ ਸਿੰਘ ਆਪਣੀ, ਇਹ ਘਰ ਦੇ ਬੰਦੇ ਤੋਂ ਲਈ ਆ, ਇਹਦੀ ਆਪਣੀ ਗਰੰਟੀ ਸਾਰੀ।
ਭਾਰ ਪਿੱਛੇ ਦੀ ਗਾਰੰਟੀ। ਠੀਕ ਆ, ਓਕੇ।
ਹਾਂ,
ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਕੁਲਦੀਪ ਸਿੰਘ 92,000, ਮੁੱਲ ਰੇਟ 95, ਦੇਣੀ 92 ਦੀ।
ਲੈ ਕਿਉਂ ਪੈ ਗਿਆ ਭੁਲੇਖਾ, ਫੂਲਾ ਮਾਰੂਗਾ ਵੇ ਸੈਂ ਤਾਂ ਬਾਅਦ ਚ ਚਾਚਾ ਕੀ ਕਰੀ ਜਾਂਦਾ।
ਆ ਨਹੀਂ ਨਹੀਂ, ਦੇਣੀ 92 ਦੀ, ਮੁੱਲ 95 ਦਾ।
ਓਕੇ, ਮੁੱਲ 95 ਦੇ ਦਿਆਂਗੇ 92 ਦੀ, ਝੋਟੀ ਚੰਗੀ।
ਆ ਝੋਟੀ ਚੰਗੀ ਆ, ਝੋਟੀ ਦੇਵਾਂਗੇ ਪੂਰੇ 90 ਦੀ।
ਠੀਕ ਆ, ਪੂਰੇ 90 ਦੀ, ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ।
ਆ ਇਹਦਾ ਮੁੱਲ 92 ਕਰਾ ਲੇ, 93 ਕਰਾ ਲੇ, ਪੂਰੇ 90 ਦੀ।
ਠੀਕ ਆ, ਆਹ ਤੁਹਾਨੂੰ ਤੋਰ ਕੇ ਵਿਖਾਉਣੇ ਆ ਸੱਜਣੋ।
ਆ
92 ਵਾਲੀ ਝੋਟੀ ਚੰਗੀ ਆ, ਮਾੜੀ ਨਹੀਂ, ਕੋਲੇ ਆ ਕੇ ਵੀ ਵੇਖ ਲਿਓ। ਆਹ ਦਵਾ ਦੇਣੀ ਤੁਹਾਨੂੰ 90 ਦੀ, ਇਹਦੀ ਤੋਰ ਚੈੱਕ ਕਰਾਤੀ, ਤੁਹਾਨੂੰ ਧਾਰਾ ਚੈੱਕ ਕਰਾ ਦਿੰਨੇ ਆ। ਆ ਗਈ ਬਸ ਨਾਲ ਦੀ ਨਾਲ ਹੀ ਹੈ।
ਆਹ ਨਹੀਂ, ਝੋਟੀ ਤੇ ਚੋਣ
ਮਗਰ ਕੱਟੀ ਬੱਚੇ ਦਾ ਨਾੜੂਆ ਨਾਲ।
ਕੱਟੀ ਦੇ ਨਾੜੂਆ ਨਾਲ ਕੱਟੀ।
ਠੀਕ ਆ,
ਅਜੇ ਝੋਟੀ 12 ਕਿਲੋ ਦੁੱਧ ਦੇ ਜੂ ਕੁਲਦੀਪ ਸਿੰਘ।
12 ਕਿਲੋ ਦੁੱਧ ਦੇ ਦੂ। ਤੇ ਯਾਰ ਫੂਲੇ ਨੂੰ ਮਾੜੀ ਚਾਹ ਚੂ ਪਿਆ ਲਿਆ ਕਰ, ਖਾਂ ਕਿਉਂ ਕਰਦਾ ਇਹ ਹੈਂ ਕਿ ਸਰੀਰ ਵੱਲੋਂ ਢਿੱਲਾ?
ਆ ਨਹੀਂ, ਇਹ ਢਿੱਲਾ ਹੜਾ ਅੱਗੇ, ਸਰੀਰ ਵਾਲਾ ਢਿੱਲਾ।
ਆਏ ਬਹਿ ਗਿਆ ਖੀਰੀ, ਬਹਿਣਾ ਪੈ ਗਿਆ, ਬਹਿਣਾ ਪੈ ਗਿਆ।
ਇੱਧਰ ਇੱਧਰ ਇਹ ਕੁਲਦੀਪ ਸਿੰਘ
ਐ ਚਵਾਈ ਹੁੰਦੀ ਉਹ ਫੂਲਾ ਸਿਆਂ।
ਹੈ,
ਵੇਖ ਚਾਚੇ ਨੂੰ ਉਸਤਾਦ ਧਾਰ ਲਿਆ ਹੁਣੇ ਨੇ।
ਇੱਧਰ ਹੱਥ ਨਹੀਂ ਲਾਉਣ ਦਿੰਦੀ ਝੋਟੀ।
ਹਾਂ ਇਹ ਹੈ ਚਵਾਈ ਵਾਕਿਆ ਹੀ।
ਹਾਂ,
ਅੱਜ ਤੇ ਕੰਧੋਂ ਪਾਰ ਕਲਾਉਣ ਵਾਲੀ ਗੱਲ ਆ।
ਮੈਂ ਨੰਗਾਉਂਦਾ ਬਾਰਡਰ ਇਹ ਹੈ, ਕਦੇ ਉਧਰ ਪਾਕਿਸਤਾਨ ਚ ਨਾ ਭੇਜਦੀ ਤਾਰ ਦੇ ਪਰਲੇ ਦਾ ਦੁੱਧ, ਮੁੜ ਕੇ ਉਹ ਉਧਰੋਂ ਕਹੀ ਜਾਣਾ ਨਾ ਥਣ ਬੜਾ ਕੱਢੇ
ਇੱਧਰ। ਹਾਂ, ਆ ਖੋਲ ਪੁੱਤ ਝੋਟੀ। ਵੇਖ ਥਣ ਕੱਢਿਆ, ਬੜੀ ਚੰਗੀ ਝੋਟੀ ਕੁਲਦੀਪ ਸਿੰਘ। ਜਿਹੜਾ ਲੈ ਗਿਆ 5 ਸੂਬੇ ਤੇ ਨਹੀਂ ਵੇਚਦਾ, ਛੇਵੇਂ ਕਰਕੇ ਵੇਚੂਗਾ।
ਵਾਕਿਆ ਹੀ ਜੱਟਾ। ਹਾਂ ਤੇ ਇਹ ਆਪਾਂ ਕਹਿਤੀ 90 ਦੀ।
ਇਹ 90 ਦੀ ਗਾਣਾ ਹੈ।
ਆਪਾਂ ਕੱਟੀ ਦਾ ਨਾੜ ਕੋਈ ਵਿਖਾ ਦਈਏ, ਅਗਲਾ ਕੋ ਮੂੰਹ ਨਹੀਂ ਕਹੀ ਕੋਈ ਜਾਂਦੇ ਹਨਾ।
ਆ ਵਿਖਾ ਦੇ। ਆ
ਵੇਖੋ 90,000 ਦੀ ਝੋਟੀ, ਬੜੇ ਚੌਗੀ ਬੜਾ ਥਣ ਲੇਵਾ ਲੱਗਾ ਹਨਾ।
ਚੌਗੀ ਦੰਦਾਂ ਤੋਂ। ਹਾਂ,
ਲੈ ਇਹਦੀ ਤੋਰ ਚੈੱਕ ਕਰ ਲਓ, ਤੁਹਾਨੂੰ ਲੇਖਾ ਜੋਖਾ ਸਾਰਾ ਹੀ ਦੱਸਤਾ। ਭਾਊ ਦੁੱਧ ਦੇ ਦੂਗੀ ਝੋਟੀ, ਨਾੜਾਂ ਬੜੀਆਂ ਸਰੀਰ ਤੇ।
ਬੜੀ ਝੋਟੀ ਖਰੀ ਕੁਲਦੀਪ ਸਿੰਘ, ਝੋਟੀ ਲੱਖ ਦੀ ਆ, ਪਰ ਆਪਾਂ ਹੀ 92 ਦੀ ਦੇ ਦੇਣੀ।
ਹਾਂ ਓਕੇ, ਮੁੱਲ 95 ਦੇ ਦਿਆਂਗੇ 92 ਦੀ। ਕਿਆ ਬਾਤ ਆ, ਨਹੀਂ ਚੰਗੀ ਆ ਫੂਲਾ ਸਿਆਂ, ਕੱਦ ਕੁੱਦ ਵੀ ਚੰਗਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ ਸੱਜਣੋ। ਇਹ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਦੇ ਕੋਲੋਂ ਜਾਨਵਰ ਵਿਖਾਈ ਜਾਂਦੇ ਆ,
ਕਰ ਕੋਈ ਨਹੀਂ ਜਾਣਦੇ।
ਟੌਪ ਟੌਪ ਦੇ। ਵੇਖੋ ਕਿਆ ਬਾਤਾਂ ਝੋਟੀ ਦੀਆਂ, ਬਰੀਕ ਚਮੜੀ ਦੀ ਜਮਾਂ ਹੀ ਥਣ ਬੜਾ ਪਾਵਰ ਵਾਲਾ ਲੱਗਾ। Okay report.
92,000 ਦੀ।
92,000 ਦੀ 14 ਕਿਲੋ ਦੁੱਧ ਨਾ ਦੇਵੇ, ਆਪਣੀ ਗਰੰਟੀ ਝੋਟੀ ਦੀ।
ਵਾਕਿਆ ਹੀ ਦੇਊਗੀ।
ਘਰ ਚੋਂ ਲਈ ਆਪਾਂ ਵਪਾਰੀ, ਕੋਈ ਮੈਂ ਵਪਾਰੀ ਤੋਂ ਨਹੀਂ ਲਈ, ਕੋਈ ਪਸ਼ੂ ਵਪਾਰੀ ਤੋਂ ਲਿਆ, ਘਰਾਂ ਚੋਂ ਲਏ ਮਾਲ।
ਸਿੰਘ ਸੁੰਗ ਬਹੁਤ ਚੰਗੇ। ਹਾਂ ਹਾਂ, ਓਕੇ।
ਤੇ ਆ ਪਹਿਲਣ ਵੱਛੀ ਕੁਲਦੀਪ ਸਿੰਘ, ਦੋ ਦੰਦ ਆ,
ਹਾਂ, ਪਹਿਲਾ ਵੱਛਾ ਸੂਏ ਤੇ ਕਿਆ ਬਾਤਾਂ, ਦੋ ਦੰਦ। ਕੱਢ ਬਾਹਰ ਫੂਲਾ ਸੈਨ ਨੂੰ, ਤੋਰ ਕਰਾ ਦੀ ਚੈੱਕ ਹੋਈ। ਮਗਰ ਵੀ ਵੱਛੀ,
ਮਗਰ ਇਹ ਵੱਛੀ ਝੜੀਆਂ ਝੁੜੀਆਂ 'ਚ ਵੱਛੀ ਆਈ ਆ। 22 ਕਿਲੋ ਦੁੱਧ ਆਪਣੇ ਘਰੋਂ ਚੋ ਕੇ ਲੈ ਜੇ।
ਕਿਆ ਬਾਤ ਆ।
ਹਾਂ,
ਬਾਈ ਹੱਜ ਵੀ ਚਵਾ ਦਈਏ, 20 ਚਵਾ ਦਈਏ।
ਅੱਜ ਵੀ 22 ਕਿਲੋ, 22 ਕਿਲੋ ਚਵਾ ਕੇ ਦੇਵਾਂਗੇ।
ਕੱਦ ਕੁੱਦ ਦਾ ਤਾਂ ਕੀ ਕਹਿਣਾ, ਫੂਲਾ ਨਹੀਂ ਲੱਭਦਾ, ਗਾਂਹ ਤੁਰਿਆ ਜਾਂਦਾ ਹਨਾ।
ਨਹੀਂ ਨਹੀਂ, ਵੱਛੀ ਬੜੀ। ਹਾਂ,
ਹਿੱਕ ਦੇ ਚਾਚਾ, ਹਿੱਕ ਦੇ।
ਬੱਚੇ ਦਾ ਕਰਦੀ।
ਹਾਂ, ਵੱਛੀ ਟੌਪ ਦੀ, ਆਪ ਵੀ ਵੱਛੀ ਤੇ ਮਗਰ ਵੀ ਵੱਛੀ, ਕਮਾਲਾ ਤੇ ਚੋਣ ਤਾਂ ਬਹੁਤ ਚੰਗਾ।
ਹੈਲੋ,
ਬੜਾ ਚੰਗਾ ਵੀਰ ਜੀ, ਪੋਲਾ ਰੂ
ਸਤਿ ਸ਼੍ਰੀ ਅਕਾਲ।
ਓਕੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ,
ਵਰਗਾ। ਠੀਕ ਹੈ,
ਮੈਂ ਇੱਧਰ ਆ,
ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਲੋਕੀ ਜਿੱਦਾਂ ਕਹਿ ਦਿੰਦੇ ਨਾ 65 65 ਇੰਚ ਘੋੜੀਆਂ, ਉਹ
ਮੈਂ ਤਾਂ ਫੂਲੇ ਦੇ ਘਰੇ ਆ।
ਹਾਂ, ਵਾਕਿਆ ਹੀ ਫੂਲਾ ਸਿੰਘ, ਇਹ ਗੱਲ ਤੂੰ ਬੜੇ
ਗੱਲ ਆ ਵੇਖ ਲੋ ਇਹਦੀ।
ਇੱਧਰ ਆ ਗਾ ਮਗਰਲੀ ਛੱਡ ਕੇ ਆਣ ਕੇ ਤੇ ਪੁੱਛ ਲਓ ਫੂਲੇ ਦੇ ਘਰੇ ਆ ਨਾ।
ਟਿਕਾਣੇ ਮਾਰੀ ਹੋ ਕਿ ਮੇਰੇ ਵੀਰ ਨੇ ਅਗਲਾ ਕਹਿ ਦਿੰਦਾ।
ਹੈਗੀ ਵੀ ਦੋਂਦੀ ਫਿਰ।
ਹਾਂ, ਨਹੀਂ ਦੋਂਦੀ, ਇਹਦਾ ਦੰਦ ਵੇਖੇ ਆਪਾਂ, ਦੋ ਦੰਦ, ਪਿਓਰ ਦੋ ਦੰਦ ਵੱਛੀ ਹੈ।
ਹਾਏ
ਪਿਓਰ ਦੋ ਦੰਦ।
ਹਾਂ, ਤੇ ਜਦੋਂ ਨੂੰ ਕਦੇ ਛਿੱਗੀ ਛੁੱਗੀ ਹੋਣੀ ਆ, ਬੜੀ ਤਗੜੀ ਗਾਂ ਬਣਨੀ ਉਦੋਂ ਨੂੰ ਆ ਵੀ ਸੂ ਪੈਣੀ ਮਗਰ,
ਆ
ਇੱਕ ਨਹੀਂ ਦੋ ਦੇਣੀਆਂ।
ਹਾਂ, ਸੁੱਕੇ ਥਾਂ ਤੇ ਬੰਦੀ ਪਰੇ।
ਤੇ ਭਾਊ ਜੀ ਰੇਟ ਇਹਦਾ?
ਇਹਦਾ ਕੁਲਦੀਪ ਸਿੰਘ ਰੇਟ 92,000, 90,000 ਦੀ ਆਣਾ ਹੀ।
ਓਕੇ, ਮੁੱਲ ਕਰਾਂਗੇ ਆਪਾਂ
92,000 ਤੇ 90,000 ਦੀ ਆਣਾ
90,000 ਦੀ ਦੇ ਦਿਆਂਗੇ। ਮੁੱਲ ਭਾਊ ਦੇ ਉਹ ਹੁੰਦੇ ਦੇਣ ਲੈਣ ਵਾਲੇ, ਐਵੇਂ ਵਲਗਣੇ ਨਹੀਂ ਵਲਦਾ।
ਆ। ਨਾ ਨਾ ਨਾ, ਡੰਗਰ ਪਸ਼ੂ ਵੇਚਣੇ ਆ ਆਪਾਂ,
ਹਾਂ, ਵੀ ਕਮਾਈ ਜਾਇਜ਼ ਕਰ ਲਾਂਗੇ।
ਕਮਾਈ ਤੇਰੇ ਅੱਗੇ ਪਤਾ ਕੁਲਦੀਪ ਸਿੰਘ।
ਦੂਜੇ ਦਿਨ ਵੀਡੀਓ ਆਉਂਦੀ ਸੀ।
ਬਾਕੀ ਠੰਡੀ ਬੜੀ,
ਹੁਣ ਵੀ ਦੂਜੇ ਤੀਜੇ ਦਿਨ ਆਇਆ ਕਰੂਗੀ। ਵੇਖ ਠੰਡੀ ਧੀਰੀ।
ਹਾਂ, ਦੁਨੀਆ ਕਹਿੰਦੀ ਸੀ ਕਿ ਵੀ ਨਹੀਂ ਵਾਕਈ ਮਾਲ ਵੇਚਦੇ ਆ।
ਹਾਂ, ਮਾਰ ਲਾ ਧਾਰਾਂ।
ਜਿੱਧਰੋਂ ਮਰਜ਼ੀ ਬਹਿ ਜਾਓ।
ਹਾਂ, ਵਾਕਿਆ ਹੀ ਚੋ ਲਈ ਨਾ, ਆਹ ਤਾਂ ਠੀਕ ਚੋਂਦਾ ਸੀ ਓਏ।
ਇੱਧਰ ਹੈ ਗਾਂ ਬੜੀ ਪੋਲੀ ਆ ਤੇ ਫਿਰ ਵੇਖ ਮੋ
ਹਾਂ, ਬਸ ਕਰ, ਮਗਰਲਿਆਂ ਚੋਂ ਹੀ ਮਾਰ ਦੇ। ਕਿਆ ਬਾਤ ਆ, ਗਾਂ ਨੂੰ ਤਾਂ ਪਤਾ ਹੀ ਨਹੀਂ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਢੰਗੇ ਦੀ ਲੋੜ ਨਹੀਂ, ਇਦਾਂ ਹੀ ਚੋਣੀ ਆ।
ਨਾ ਕਾਹੇ ਚ ਕਿਹੇ ਚ। ਹਾਂ,
ਹਾਂਜੀ,
ਵਾਕਿਆ ਹੀ, ਬਸ ਕਰ ਸ਼ਾਹ। ਇਹ 90 ਦੀ ਆ, 92 ਦੀ, ਉਦੋਂ ਬਾਅਦ ਫੇਰ 90।
ਇਹ 90 ਦੀ, ਇਹ 92 ਦੀ ਝੋਟੀ, ਫੇਰ 90 ਚੋਂਗੇ ਫਿਰ।
ਅੱਜ ਇੱਥੇ ਜੇ ਖੇਡੇ ਆ, ਕੱਟੀ ਲਈ ਗਈ ਤੁਹਾਡੀ, ਚੱਲ ਕੋਈ ਨਹੀਂ, ਥਣ ਚੁੱਪਲ ਗਈ।
ਆ ਇਹ ਨਾ ਕੁਲਦੀਪ ਸਿੰਘ ਅੱਜ ਮਾਲ ਵੇਚਣਾ ਆਪਾਂ, ਰੱਖਣਾ ਨਹੀਂਗਾ।
ਨਹੀਂ, ਸਿਆਣੀ ਗੱਲ, ਕਿਉਂਕਿ ਭਾਊ ਜਾਇਜ਼ ਕਮਾਈ ਕਰਾਂਗੇ, ਮਹਾਰਾਜ ਵੀ ਸਾਥ ਦਿੰਦਾ ਹਨਾ।
ਹਾਂ ਬਸ ਨਾ ਆਪਾਂ ਤੋਕੜ ਮੈਂ ਇਹਨੂੰ ਟੁੱਕੀ ਆਖ ਕੇ ਵੇਚਣੀ, ਫੰਡਰ ਮੈਂ ਤਾਂ ਲੈਣੀ ਨਹੀਂ ਨਾ,
ਸਿਆਣੀ ਗੱਲ ਆ। ਹਾਂ, ਨਹੀਂ ਤੁਸੀਂ ਤਾਜ਼ੀਆਂ ਹੀ ਲੈਂਦੇ ਆ, ਜਾਂ ਤਿਆਰ ਲੋੜ ਤੇ ਜਾਂ ਫਿਰ ਸੂਈ ਸਵਾਈ।
ਅਸੀਂ ਤਾਜ਼ੀਆਂ ਲੈਨੇ ਤੇ ਹਾਂ ਜਾਂ ਹੁਣ ਆ ਮੈਂ ਥੋੜਾ ਖਾਲੀ ਨਿਕਲ ਆਊ।
ਨਹੀਂ ਨਹੀਂ, ਇਹਦਾ ਲਾਏ ਪਈ ਵੀ ਆ ਕਰਮ ਵਾਲੀ ਪੁੜੇ ਦਿਹਾੜੀ ਡੰਗ ਚ ਮਹਾਰਾਜ ਦੀ ਕਿਰਪਾ ਨਾਲ ਹੋਰ ਚੌਂ ਦਿਨਾਂ ਨੂੰ ਇਹਨੇ ਬੱਚੇ ਨੂੰ ਜਨਮ ਦੇ ਦੇਣਾ।
ਆਹੋ, ਬੱਚਾ ਇੱਧਰ ਕਰਦੇ ਪੁੱਤ। ਆ ਸਾਨੂੰ ਇਹ ਲਾਮੇ ਤੋਂ ਬੜਾ ਡਰ ਆਉਂਦਾ ਕੁਲਦੀਪ ਸਿੰਘ।
ਤੇ ਜਿੰਨੇ ਦੋ ਖੜਨੀਆਂ ਉਹ ਬਲੈਰੋ ਲੈ ਕੇ ਆਵੇ, ਹਾਥੀ 'ਚ ਕੱਲਾ ਹਾਥੀ ਜਾਊਗਾ।
ਨਹੀਂ ਲਾਂਬੇ ਤੋਂ ਵਾਕਿਆ ਹੀ, ਵਾਕਿਆ ਹੀ ਸਹੀ ਗੱਲ, ਬਹੁਤ ਚੰਗੀ ਮੈਂ ਆ।
ਕੁਲਦੀਪ ਸਿੰਘ ਤਿੱਪਣ ਮੈਂ ਰੂਹ ਆ ਕੇ ਆ।
ਓਕੇ, ਬਾਕੀ ਫਿਰ ਜਦੋਂ ਹੁਣ ਪੁਰਾਣੇ ਬਾਬੇ ਬਹਿ ਗਏ ਨਾਲ ਤੇ ਹੁਣ ਤਿੱਪਣ ਮਾੜੀ ਨਹੀਂ ਲੈਂਦੇ, ਹੈ ਕਿ ਨਹੀਂ?
ਨਹੀਂ ਨਹੀਂ, ਤਿੱਪਣ ਤੋਂ ਨਹੀਂ, ਮੈਂ ਕੋਲ ਖਲੋ ਜਾ, ਜੇ ਮੈਨੂੰ ਸ਼ੱਕ ਜਾ ਪਿਆ ਮੈਂ ਆਪ ਹੀ ਉਤਾਰ ਮਾਰ ਲੈਣੀ।
ਨਹੀਂ ਸਿਆਣੀ ਗੱਲ, ਧੰਨਵਾਦ ਧੰਨਵਾਦ।
ਹਾਂ, ਆਪਾਂ ਲਾਮਾ ਨਹੀਂ ਲੈਣਾ।
ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ।
ਹਾਂ, ਆਵੇ ਆ ਗਿਆ ਮੈਂ 2 ਮਿੰਟ
ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।
ਕਰੋ ਫੋਨ ਆ ਗਿਆ ਜੀ, ਆ ਜਾ।